ਹਾਂ ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਅਸੀਂ ਪਿੰਡ ਖਾਟੀ ਵਿੱਚ ਆਏ ਹਾਂ। ਇੱਥੇ ਭਗਵਾਨ ਪਰਸ਼ੂਰਾਮ ਜੀ ਦਾ ਬਹੁਤ ਪੁਰਾਣਾ ਮੰਦਿਰ ਆ। ਇਸ ਤੋਂ ਉੱਚਾ ਕੋਈ ਨਹੀਂ ਹੈਗਾ। ਲੋਕਾਂ ਨੇ ਪਹਿਲਾਂ ਬੜੀ ਕੋਸ਼ਿਸ਼ ਕੀਤੀ ਵੀ ਅਸੀਂ ਇਸ ਤੋਂ ਉੱਚੇ ਬਣਾ ਕੇ ਦੇਖ ਲਈਏ, ਲੇਕਿਨ ਉਹ ਜਿੰਨੀ ਵਾਰੀ ਬਣਾਏ ਉਨੀ ਵਾਰੀ ਉਹ ਢਹਿ ਗਏ। ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਜਾ ਕੇ। ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹਦੇ ਬਾਰੇ। ਇਹ ਇੱਥੇ ਤਪੱਸਿਆ ਕੀਤੀ ਬਾਬਾ ਜੀ ਨੇ। ਇਹ ਭਗਵਾਨ ਪਰਸ਼ੂਰਾਮ ਜੀ ਦੇ ਮਾਤਾ ਜੀ ਸੀ ਰੇਣੂਕਾ ਜੀ। ਇਹ ਮਹਾਰਿਸ਼ੀ ਦਮਗਿਨੀ ਜੀ। ਇਹ ਬਾਬਾ ਜੀ ਦੇ ਬੈਠੇ ਬੱਚੇ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ। ਇਹ ਮੰਦਿਰ ਜਿਹੜਾ ਇਹ ਬਾਬਾ ਪਰਸ਼ੂਰਾਮ ਜੀ ਦਾ ਹੈ?
ਹਾਂਜੀ ਅੰਕਲ ਜੀ, ਇੱਥੇ ਬਾਬਾ ਪਰਸ਼ੁਰਾਮ ਜੀ ਨੇ ਇੱਥੇ ਤਪ ਕੀਤਾ ਸੀ। ਤੇ ਪਹਿਲਾਂ ਇਹਨਾਂ ਦੇ ਡੈਡੀ ਜੀ ਆਏ ਸੀ, ਮਹਰਿਸ਼ੀ ਜੀ, ਇੱਥੇ ਤਪ ਕਰਨ ਲਈ।
ਅੱਛਾ ਜੀ। ਹਾਂਜੀ।
ਤੇ ਫਿਰ ਉਹਨਾਂ ਨੂੰ ਨਾ ਰਾਖਸ਼ਾਂ ਨੇ ਘੇਰ ਲਿਆ ਸੀਗਾ।
ਹਾਂਜੀ।
ਤੇ ਫਿਰ ਮਾਤਾ ਜੀ ਆਏ ਸੀ ਇਹਨਾਂ ਨੂੰ ਲੱਭਦੇ ਲੱਭਦੇ, ਤੇ ਪਹਿਲਾਂ ਪੈਰ ਨਾ ਭੋਗਪੁਰ ਰੱਖਿਆ ਸੀ, ਸਾਡੇ ਪਿੰਡ ਦੇ ਪਿੱਛੇ ਹੀ ਭੋਗਪੁਰ ਪੈਂਦਾ ਹੈ ਨਾ।
ਅੱਛਾ ਜੀ। ਅੱਛਾ ਜੀ।
ਉੱਥੇ ਰੱਖਿਆ ਸੀ। ਹੁਣ ਤਾਂ ਉੱਥੇ ਨਾ ਪੀਰ ਬਾਬਾ ਦੀ ਜਗ੍ਹਾ ਬਣਾ ਲਈ ਆ। ਤੇ ਫਿਰ ਹੁਣ ਰੇਣੂਕਾ ਮਾਤਾ ਜੀ ਨੇ ਯਾਦ ਕੀਤਾ ਸੀਗਾ ਪਰਸ਼ੁਰਾਮ ਜੀ ਨੂੰ, ਤੇ ਪਰਸ਼ਾ ਲੈ ਕੇ ਆਏ ਸੀਗੇ।
ਅੱਛਾ।
ਤੇ ਇੱਥੇ ਇੱਕ ਵਾਰ ਨਾ, ਇੱਥੇ ਬਹੁਤ ਚਿਰ ਦੀ ਗੱਲ ਆ, ਇੱਥੇ ਲੰਗਰ ਲੱਗਾ ਸੀ ਤੇ ਦਾਲ ਸੀ, ਫੁਲਕੇ ਸੀ ਤੇ ਖੀਰ ਸੀਗੀ।
ਅੱਛਾ ਜੀ।
ਤੇ ਉਹ ਨਾ ਕਿੰਨੀ ਸੰਗਤ ਆਈ ਗਈ ਤੇ ਲੰਗਰ ਵਰਤਾਉਂਦੇ ਸੀਗੇ, ਤੇ ਉਹ ਲੰਗਰ ਨਾ ਥੋੜ੍ਹਾ ਘੱਟ ਪੈ ਗਿਆ, ਤੇ ਫਿਰ ਪਤਾ ਨਹੀਂ ਚਮਤਕਾਰ ਨਾਲ ਨਾ ਅਹ ਸੋਨੇ ਦੀਆਂ ਥਾਲੀਆਂ, ਗਲਾਸੀਆਂ, ਇੱਦਾਂ ਨਾ ਸਾਰਾ ਕੁਛ ਇੱਦਾਂ ਲੰਗਰ ਆਪੇ ਬਣ ਕੇ ਤਾਂ ਸੰਗਤ ਲਈ ਆ ਗਿਆ।
ਹਾਂਜੀ।
ਤੇ ਹਾਂਜੀ, ਤੇ ਇੱਥੇ ਪਰਸ਼ੁਰਾਮ ਜੀ ਨੇ ਮੇਨ ਗੱਦੀ ਆ ਬੜੀ ਪੁਰਾਣੀ ਹੈ, ਤੇ ਹਵਨ ਕੁੰਡ ਇੱਥੇ ਬਹਿ ਕੇ ਤਪ ਕੀਤਾ ਸੀ।
ਅੱਛਾ ਜੀ। ਅੱਛਾ ਜੀ, ਇਹ ਇੱਥੇ ਕੀਤਾ ਸੀ? ਹਾਂ।
ਹਾਂਜੀ, ਇੱਥੇ ਬੈਠੇ ਸੀਗੇ।
ਅੱਛਾ ਜੀ। ਤੇ ਇਹ ਕਿੰਨੇ ਕੁ ਇੱਥੇ ਭੋਗਪੁਰ ਇੱਥੇ ਨਜ਼ਦੀਕ ਆ ਜਾਂ ਦੂਰ ਆ?
ਭੋਗਪੁਰ ਤੋਂ ਨਜ਼ਦੀਕ ਹੀ ਆ, ਜਿੱਦਾਂ ਤੁਸੀਂ ਇੱਧਰ ਦਾ ਕੈਲਪੁਰ ਕੋਲ ਤੇ ਉੱਥੇ ਜੀ ਐਨ ਏ ਦਾ ਰਸਤਾ ਹੈ ਨਾ।
ਹਾਂਜੀ।
ਤੇ ਉੱਧਰ ਨੂੰ ਜਾ ਕੇ ਜੀ ਐਨ ਏ ਦੇ ਇੱਧਰ ਮੋੜ ਤੇ ਇੱਧਰ ਮੋੜ ਮੋੜ ਕੇ ਇੱਥੇ ਗੁਰਦੁਆਰਾ ਬੜਾ ਵੱਡਾ। ਜਿੱਦਾਂ ਹਾਂਜੀ, ਉੱਥੇ ਦਿਨ ਰਾਤ ਜਿੱਦਾਂ ਪਾਠ ਚੱਲਦਾ ਤੇ ਲੰਗਰ ਚੱਲਦਾ ਹੀ ਆ।
ਅੱਛਾ ਜੀ। ਤੇ ਹੁਣ ਇੱਥੇ ਸੇਵਾ ਕੌਣ ਕਰਦਾ?
ਅਸੀਂ ਕਰਦੇ ਆ, ਮੇਰੇ ਡੈਡੀ ਜੀ ਆ, ਉਹ ਹੁਣ ਇੱਥੇ ਹੈ ਨਹੀਂ ਕਿ ਸ਼ਹਿਰ ਗਏ ਆ।
ਅੱਛਾ।
ਹਾਂਜੀ।
ਉਹ ਜੀ, ਇਹ ਵੀ ਬਾਬਾ ਜੀ ਦੀ ਬਣਾਈ ਹੈ ਮੂਰਤੀ।
ਆਹ ਵੀ ਬੜੀ ਪੁਰਾਣੀ ਮੂਰਤੀ ਆ।
ਇਹ ਉਹਨਾਂ ਦੀ ਜੋਤ ਚੱਲਦੀ ਰਹਿੰਦੀ ਹੈ ਹਰ ਟਾਈਮ।
ਹਾਂ, ਤੇ ਇਹ ਇਹ ਇਸ ਜਗ੍ਹਾ ਤੇ ਪਹਿਲਾਂ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਬੈਠ ਕੇ। ਇਹਨਾਂ ਦੇ ਬਹੁਤ ਮੂਰਤੀਆਂ ਬਣਾ ਕੇ ਲਾਈਆਂ ਇੱਥੇ। ਇਸ ਤਰ੍ਹਾਂ ਸੀ ਪਹਿਲੇ ਬਾਬਾ ਜੀ ਦਾ ਜਿੰਨਾ ਵੀ ਮੰਦਰ ਹੈ ਇਹ। ਹਾਂ ਦੋਸਤੋ, ਇਹ ਉਹ ਚੋਅ ਹੈ ਜਿਹਦਾ ਪਰਸ਼ੂਰਾਮ ਵੇਲੇ ਬਹੁਤ ਵੱਡਾ, ਉੱਪਰ ਫੋਟੋ ਆਪਾਂ ਦੇਖ ਕੇ ਆਏ ਹਾਂ ਨਾ, ਬਹੁਤ ਜ਼ਿਆਦਾ ਪਾਣੀ ਵਗਦਾ ਹੁੰਦਾ ਸੀ। ਹੁਣ ਚੋਅ ਸੁੱਕਣ ਦੇ ਕਰਕੇ ਥੋੜ੍ਹਾ ਜਿਹਾ ਰਹਿ ਗਿਆ। ਜੰਗਲ ਤਾਂ ਪਹਿਲਾਂ ਵਰਗਾ ਹੀ ਆ, ਲੇਕਿਨ ਪਾਣੀ ਹੈ ਨਹੀਂ ਹੈ, ਪਾਣੀ ਸੁੱਕ ਗਿਆ। ਬਾਕੀ ਉਹ ਦਿਸਦਾ ਹੈ ਇਹਦੇ ਵਿੱਚ ਵੀ ਥੋੜ੍ਹਾ, ਉਹ ਮੰਦਰ ਆ ਜਿੱਥੋਂ ਅਸੀਂ ਆਏ ਆ ਹੁਣ, ਉਹ ਮੰਦਰ ਆ। ਇਹ ਸਾਰਾ ਉਸ ਸਮੇਂ ਪਾਣੀ ਹੁੰਦਾ ਸੀ।